ਨਹੀਂ ਏਦਾਂ ਕਰਮੋ ਬੁਰੇ ਲੱਗੀਦਾ ਵਾ, ਏਦਾਂ ਤੇ ਤੂੰ ਦਾਨੀ ਜੀ ਬਣ ਕੇ ਬਹਿ ਗਈ ਹੁਣ ਤੋਂ ਹੀ। ਆਹ ਸੋਹਣਾ ਬੜਾ ਸਿਰ ਕਰਿਆ ਕਰ, ਗੁੱਤ ਕਰਾਇਆ ਕਰ ਰੋਜ਼। ਫੰਡੇ ਚੜਦੀ ਐ, ਚੰਗੀਆਂ ਭਲੀਆਂ ਕਰਕੇ ਦਿੱਤੀ ਸੀ ਪਤਾ ਨੀ ਕਿੰਨੇ।
ਮੈਂ ਤਾਂ ਤੁਹਾਨੂੰ ਕਿਹਾ ਮੇਰੀ ਗੁੱਤ ਕਰ ਦਿਆ ਕਰੋ, ਤੁਸੀਂ ਆਂਦੀਆਂ ਜੇ ਮੁਸ਼ਕ ਆਉਂਦਾ ਫਲਾਣ ਆਉਂਦਾ, ਪਰ ਮੈਂ ਕਹਿੰਦੀ ਨੀ ਤੇ ਤੇ ਮੈਂ ਚੰਗੀ ਤਰ੍ਹਾਂ ਹੀ ਨਹਾਉਣੀ ਆ ਆਪਦੇ ਜਾਣੇ।
ਤੇ ਤੂੰ ਚੰਗੀ ਤਰ੍ਹਾਂ ਨਹਾਇਆ ਕਰ ਨਾ ਸਿਰ, ਰਹਿਤ ਰੱਖਿਆ ਕਰ ਥੋੜੀ ਜੀ। ਇਹ ਤੇ ਕੋਈ ਆ ਹੀ ਜਾਂਦਾ ਕਿਸੇ ਵੇਲੇ ਤਾਂ ਤੂੰ ਆਖਣ ਲੈ ਆਪ ਕਿੱਡੀਆਂ ਸੋਹਣੀਆਂ ਬਣੀਆਂ ਤੇ ਉਹਨੂੰ ਵੇਖ ਕੀ ਬਣਾਇਆ ਕੁੜੀ ਨੂੰ। ਐ ਸੋਹਣੀ ਬੜੀ ਗੁੱਤ ਕਰਿਆ ਕਰ।
ਮੈਨੂੰ ਭਾਬੀ ਸੂਟ ਲਿਆ ਦੀ ਵੇਲਾ ਫਿਰ ਹੈਂ ਇੱਕ ਦੋ ਤਰੀਕ ਨੂੰ।
ਆਏ ਨੀ ਇੱਕ ਤੇ ਸੂਟ ਦੇ ਮਗਰ ਪੈ ਗਈ ਆ। ਤੈਨੂੰ ਅੱਜੇ ਹੀ ਨਾ ਹੁਣ ਮੈਂ ਇੱਥੇ ਭਾਈ ਆਊਗਾ ਤੇ ਸੂਟ ਲੈ ਕੇ ਦਊਂਗੀ।
ਮੈਂ ਲਿਆ ਦੋ ਹੱਥ ਸ਼ਹਿਰੋਂ ਲਿਆ ਦੋ ਹਾਂ, ਭਾਈ ਕੋਲ ਬੜੇ ਕਿਤੇ ਸੂਟ ਹੁੰਦੇ ਆ।
ਐਡੀ ਛੇਤੀ ਤੂੰ ਹੈ ਕਿਤੇ ਵੀ ਜਾਣਦਾ ਹੀ ਆ, ਹੈ? ਜਾਣਾ ਤੇ ਤੂੰ ਕਿਤੇ ਹੁੰਦਾ ਨਹੀਂ ਘਰੋਂ ਬਾਹਰ, ਕੰਮ ਤੇ ਇੰਨਾ ਹੁੰਦਾ ਵਾ। ਨਿਆਣੇ ਵੇਖੇ, ਨਿਆਣਿਆਂ ਨੂੰ ਵੇਖਿਆ ਕਰ ਕਿੱਥੇ ਆ। ਫਿਰ ਅਸੀਂ ਬਾਹਰ ਅੰਦਰ ਜਾਂਦੀਆਂ ਬੁਰੀਆਂ ਲੱਗਦੀਆਂ ਵਾ।
ਭਾ- ਭਾਬੀ ਕਾ ਨਹੀਂ ਮੈਂ ਹੁਣ ਕੰਮ ਕਰਿਆ ਕਰਾਂ ਕਿ ਮੈਂ ਨਿਆਣੇ ਵੇਖਿਆ ਕਰਾਂ?
ਵੇਖ ਲਾ ਫਿਰ ਜਵਾਬ ਦਿੰਦੀ, ਫਿਰ ਸੂਟ ਤੈਨੂੰ ਕੀ ਮਿਲਣੇ ਆ? ਉਹਨੇ ਸੁਣ ਲਿਆ ਨਾ ਦੂਜੀ ਨੇ ਨੇਰੀ ਬੜੀ ਤੇਰੀ ਲਿਆਉਣੀ ਆ। ਆ ਵਾਲ ਦੋ ਕੁ ਫੰਡੀਆਂ ਜਿਹੀਆਂ ਰਹਿ ਗਈਆਂ, ਝੜਦੇ ਜਾਂਦੇ ਸਾਰੇ, ਊਂ ਹੀ ਖਲਾਰ ਛੱਡਦੀ ਆ। ਸੋਹਣਾ ਬਣਾ ਬੰਦਾ ਗੁੱਤ ਕਰਕੇ ਰੱਖੇ।
ਆ ਵੇਲਾ ਭਾਬੀ ਕੁੜੀ ਤੇਰੀ ਸਾਰਾ ਥੋਮ ਖਲਾਰੀ ਜਾਂਦੀ ਮੁੜ ਕੇ ਮੇਰੇ ਕੋਲ ਕਿੱਦਾਂ ਚ।
ਮਰ ਜੇ ਤੇਰੀ ਨੀ ਕੁਛ ਲੱਗਦੀ। ਕੁਛ ਨੀ ਹਾਲ ਤੇ ਚੱਜ ਦਾ ਕੰਮ ਕਰ ਲਿਆ ਕਰ। ਦੂਜੇ ਨਿਆਣੇ ਵੇਖੇ ਕਿਤੇ?
ਉਹ ਤੇ ਮੈਨੂੰ ਕਿਤੇ ਭੂਈ ਨਹੀਂ ਆਂਦੇ, ਕਿਤੇ ਕੁਛ ਨਹੀਂ ਆਂਦੇ, ਕਿਤੇ ਜਿਵੇਂ ਮੈਂ ਕੋਈ ਓਪਰੀ ਹੁੰਨੀ ਆ।
ਤੇ ਤੂੰ ਫਿਰ ਉਹਨਾਂ ਦੇ ਨਾਲ ਨਿਆਣਿਆਂ ਵਾਂਗੂ ਲੱਗੀ ਫਿਰਦੀ ਰਹਿੰਦੀ ਅੱਗੇ ਪਿੱਛੇ, ਤਾਂ ਉਹਨਾਂ ਭੂਈ ਕੀ ਆਖਣਾ, ਕਰਮੋ ਕਰਮੋ ਤੈਨੂੰ ਕਰਦੇ ਰਹਿੰਦੇ ਆ।
ਤੁਸੀਂ ਕਿਹਾ ਕਰੋ ਨਾ ਮੈਨੂੰ ਭੂਈ ਕਿਹਾ ਕਰੇ।
ਹੈਂ ਤੇ ਲੈ ਦੱਸ ਹੁਣ ਨਿਆਣਿਆਂ ਨਾਲ ਵੀ ਤੇਰਾ ਕਰਮੋ ਸਰੀਕਾ ਹੋ ਗਿਆ ਵਾ, ਤੂੰ ਕਿਵੇਂ ਦੀਆਂ ਗੱਲਾਂ ਕਰਨ ਲੱਗ ਪਈ ਆਂ? ਆ ਤੂੰ ਤਾਂ ਬਹੁਤ ਜ਼ਿਆਦੇ ਆ, ਪਤਾ ਨੀ ਕਿੱਥੇ। ਉਹ ਇੱਕ ਬਾਲਾ ਜਿਹੜੀ ਤੇਰੀ ਸਹੇਲੀ ਆਉਂਦੀ ਉਹਦੇ ਕੋਲ ਨਾ ਬਾਹਲਾ ਵਿਆਹ ਕਰ, ਆ ਤਾਂ ਕਰਿਆ ਕਰ ਕੰਮ, ਚੱਜ ਆਊਗਾ ਕਿਸੇ ਗੱਲ ਦਾ, ਬਾਅਦ ਚ ਅਗਲੇ ਘਰ ਜਾ ਕੇ ਕੋਈ ਕਰਨਾ ਵੀ ਆ ਤੇ ਤੂੰ।
ਹੁਣ ਹੁਣ ਤੁਸੀਂ ਮੇਰਾ ਹੁਣ ਮੇਰੇ ਤੁਸੀਂ ਮੇਰੀਆਂ ਸਹੇਲੀਆਂ ਕੋਲ ਵੀ ਬਹਿਣਾ ਬੰਦ ਕਰ ਦਿਓ, ਆਪਦੇ ਕੋਲ ਵੀ ਨਹੀਂ ਬਹਿਣ ਦਿੰਦੀਆਂ ਮੈਨੂੰ।
ਆਵੇ ਆਵੇ ਐਦਾਂ ਸੋਹਣੀ ਬੜੀ ਕਰਿਆ ਕਰ, ਐਵੇਂ ਉੱਤੋਂ ਕਰ ਲੈਨੀ ਇਹਨੂੰ। ਚੱਲ ਛੇਤੀ ਚੀਰ ਲਿਆ, ਮੈਂ ਨਾਲ ਚਰਾਵਾਂ ਦੋ। ਕੰਮ ਹੀ ਕੋਈ।
ਅੰਨੀ ਹੋਈ ਐ, ਚੱਜ ਨਾਲ ਪਾਣੀ ਪਾ ਲਾ। ਇੱਕ ਕੰਮ ਕਹਿ ਰਹੀ ਤੈਨੂੰ ਤਾਪ ਹੀ ਚੜਿਆ ਰਹਿੰਦਾ ਤੈਨੂੰ।
ਤੇ ਮੈਂ ਤੇ ਹੁਣ ਕੰਮ ਕਰਨਾ ਹੀ ਆ, ਤੁਸੀਂ ਪਾਸੇ ਹੋ ਜਾ, ਤੁਹਾਨੂੰ ਪਤਾ ਤਾਂ ਹੈਗਾ ਮੈਂ ਥਾਂ ਧੋਣ ਡਈ ਆ।
ਪਾਸੇ ਹੋ ਜੋ, ਦੱਸ ਨਹੀਂ ਸਕਦੀ ਮੈਨੂੰ ਵੀ ਮੈਂ ਪਾਣੀ ਨਾ ਪਾਉਣ ਲੱਗੀ ਤੇ ਪਰੇ ਹੋ ਜਾ। ਪਾ ਕੇ ਤੇ ਫੇਰ ਦੱਸਿਆ ਤੇ ਕੀ ਦੱਸਿਆ?
ਲੈ ਤੂੰ ਲੈ ਤੁਸੀਂ ਵੀ ਸਾਹਮਣੇ ਬੈਠੇ ਜੇ ਤੇ ਚੱਲ ਮੈਂ ਹੁਣ ਪਾਣੀ ਤਪਾਉਣ ਡਈ, ਮੈਂ ਫਰਸ਼ ਧੋਣੀ ਆ।
ਬੰਦਾ ਮੰਜੀ ਪਰੇ ਕਰ ਲੈਂਦਾ, ਸਾਰੀ ਮੰਜੀ ਭਿਓਈ ਜਾਂਦੀ।
ਭਿਉਂ ਦਿੱਤੀ ਐ ਨੂੰ ਕਰ ਲੋ।
ਤੂੰ ਨਾ ਕਿਤੇ ਉੱਠੀ ਚੰਗਾ ਤੇ ਲਿੱਸੀ ਨਾ ਹੋ ਜੀ ਮਾਸਾ।
ਮੈਂ ਕੰਮ ਕਰੀ ਜਾਂਦੀ, ਨਾਲੇ ਮੈਂ ਕੰਮ ਕਰਦੀ ਨਾ ਤੁਸੀਂ ਮੈਨੂੰ ਗੱਲਾਂ ਕਰਦੇ ਰਹਿੰਦੇ ਜੇ।
ਚੱਜ ਨਾਲ ਮਾਰ, ਪੂੰਝੇ ਜੇ ਮਾਰੀ ਜਾਨੀ ਉੱਤੇ ਉੱਤੇ,
ਚੱਜ ਨਾਲ ਹੀ ਡਈ ਮਾਰਨ।
ਲੱਕ ਨਾ ਕਿਤੇ ਵਿੰਗਾ ਹੋ ਜੇ ਤੇਰਾ। ਥਾਂ ਕਰ ਲਿਆ ਕਰ ਇਹਨੂੰ ਮਾਸਾ।
ਇੱਕ ਝਾੜੂ ਪੋਚਾ ਲਾਉਣਾ ਹੁੰਦਾ ਸਵੇਰੇ ਸਵੇਰੇ, ਤਾਪ ਚੜਿਆ ਰਹਿੰਦਾ ਤੈਨੂੰ।
ਕਰਦੀ ਤਾਂ ਹੈਗੀ ਸਾਰਾ, ਫਿਰ ਵੀ ਗੁੱਸੇ ਹੁੰਦੀਆਂ ਰਹਿੰਦੀਆਂ ਵਾਂ।
ਗੁੱਸੇ ਹੁੰਦੀਆਂ ਤਾਂ ਹੀ ਹੁੰਦੀਆਂ ਜਿਹੜੇ ਕੰਮ ਨਹੀਂ ਚੱਜ ਦੇ ਕਰਦੀ। ਕੰਮ ਚੱਜ ਦੀ ਕਰੇ ਤੇ ਆਪੇ ਤੈਨੂੰ ਕੋ ਨਾ ਕੁਛ ਕਹੀਏ। ਜਿਹੜਾ ਮੂੰਹ ਜੇ ਬਣਾ ਛੱਡਦੀ ਤੇ ਦੂਜੇ ਤੋਂ ਕੰਮ ਕਰਨ ਨੂੰ ਕਹਿ ਦੀ ਤੇ ਮੌਤ ਪੈ ਜਾਂਦੀ ਤੈਨੂੰ। ਰਾਸ਼ਨ ਖਾਣ ਨੂੰ ਤੂੰ ਤਿੰਨ ਚਾਰ ਵਾਰੀ ਦਹਾਂ ਵਰਗੀ।
ਤੁਸੀਂ ਫੁਲਕੇ ਲਾ ਲਓ ਹੁਣ।
ਆ ਕਰਕੇ ਤੇ ਰੋਟੀਆਂ ਲਾ।
ਤੁਸੀਂ ਲਾ ਲਓ ਹਾਂ, ਮੇਰਾ ਕੰਮ ਕਿੰਨਾ ਪਿਆ ਅਜੇ ਰੋਟੀਆਂ।
ਕੋਈ ਨੀ ਕੰਮ ਪਿਆ, ਹੋ ਗਿਆ, ਝਾੜੂ ਪੋਚਾ ਲਾ ਗਿਆ। ਉਹ ਤੂੰ ਕੀ ਕਰਨਾ ਕਿਹੜੇ ਤੂੰ ਨਿਆਣੇ ਸਾਹਮਣੇ? ਅਸੀਂ ਨਿਆਣੇ ਨੂਣੇ ਨਵਾ ਕੇ ਅੰਦਰ ਵਾੜ ਗਏ, ਨਾਲੇ ਆਪ ਨਹਾਈਏ। ਰੋਟੀਆਂ ਲਾ।
ਤੇ ਲਾਈਟ ਨਹੀਂ ਆਉਂਦੀ ਫਿਰ ਚੁੱਲ੍ਹੇ ਤੇ ਲ- ਗੈਸ ਤੇ ਲਾ ਦਾਂ?
ਚੁੱਲ੍ਹੇ ਤੇ ਲਾ ਲਾ। ਨਹੀਂ ਨਹੀਂ, ਚੁੱਲ੍ਹੇ ਤੇ ਲਾ, ਗੈਸ ਮਕਾਉਣਾ ਹੀ ਮਹਿੰਗੇ ਭਾਅ ਦਾ ਗੈਸ ਏ।
ਚੁੱਲ੍ਹੇ ਤੇ ਅੱਗ ਨਹੀਂ ਬਲਦੀ ਮੇਰੇ ਕੋਲ।
ਸਿਲੰਡਰ ਪਤਾ ਕਿੰਨਾ ਮਹਿੰਗਾ ਹੋ ਗਿਆ।
ਅੱਗ ਨਹੀਂ ਬਲਦੀ।
ਕੁਛ ਨੀ ਦਾ, ਤੂੰ ਬਾਲਦੀ ਅੱਗ, ਤੂੰ ਨਿੱਕੀ ਜਿਹੀ ਨਿਆਣੀ ਨੀ ਤੇ ਕੋਈ ਅੱਗ ਨੀ ਬਲਦੀ।
ਤੁਸੀਂ ਬਾਲ ਦੋ, ਫਿਰ ਮੈਂ ਲਾ ਦੂੰਗੀ।
ਮੈਂ ਨੀ ਬਾਲਣੀ, ਆਪੇ ਬਾਲ।
ਦੂਜੀ ਭਾਬੀ ਨੂੰ ਕਹਿ ਦੋ।
ਉਹ ਨੀ, ਉਹ ਪਾਠ ਕਰਨ ਦੀ।
ਦੂਗੀ।
ਜ਼ਬਾਨ ਬੜੀ ਲੜਾਉਣੀ ਹੈ ਤੈਨੂੰ ਮੈਂ ਕਹਿ ਤਾ ਵੀ ਉਹ ਪਾਠ ਕਰਨ ਦੀ ਹੁੰਦਾ ਨੀ। ਇੱਕ ਵਾਰੀ ਬੋਲੀ ਜਾਨੀ, ਬੋਲੀ ਜਾਨੀ, ਗਾੜੀਆਂ ਕੁਛ ਨਾ ਕੁਛ ਨੋਕਾ ਟੋਕੀ ਕਰੀ ਜਾਨੀ। ਰੋਟੀਆਂ ਲਾਉਣ ਛੇ ਛੇ ਲਾ ਕੇ ਤੇ ਲੈ ਕੇ ਆ ਅੰਦਰ, ਅਸੀਂ ਚੱਲੇ ਅੰਦਰ ਨਹਾਉਣ ਲੱਗੇ, ਨਿਆਣੇ ਨਿਆਣੇ ਨਵਾਉਣ ਲੱਗੇ ਨਾਲੇ। ਚੱਜ ਨਾਲ ਨਾਲੇ ਮਾਂ ਚੌਂਕਾ ਵੀ ਸਾਰਾ ਸਾਫ਼ ਕਰ, ਚੌਂਕਾ ਵੀ ਸਾਰਾ ਗੰਦਾ ਆ। ਪਹਿਲੇ ਚੌਂਕਾ ਸਾਫ਼ ਕਰਕੇ ਝਾੜੂ ਪੋਚਾ ਲਾ ਕੇ ਫਿਰ ਰੋਟੀਆਂ ਲਾਉਣਗੀਆਂ, ਉਦਾਂ ਨਾ ਲੱਗ ਜੀ ਗੰਦ ਚ ਹੀ ਲਾਉਣ। ਕੰਮ ਵੀ ਨੀ ਇੱਕ ਚੱਜ ਨਾਲ ਕਹਿ। ਉਹ ਤੁਸੀਂ ਕੀ ਕਰੀ ਜਾਂਦੇ ਨਿਆਣਿਆਂ? ਸੋ ਰੱਖ ਝਾੜੂ ਤੇ।
ਆ ਸਾਰਾ ਥਾਂ ਲਬੇੜੀ ਜਾਂਦੇ, ਇਹਨਾਂ ਨਿਆਣਿਆਂ ਨੂੰ ਡੱਕੋ ਹਾਂ, ਮੈਂ ਵਾਰੀ ਵਾਰੀ ਕਿੱਦਾਂ ਕੰਮ ਕਰਨਾ ਵਾ।
ਕਿਤੇ ਨੀ ਥਾਂ ਲਪੇੜੀ ਜਾਂਦੇ, ਫਿਰ ਧੋਈ ਦੁਬਾਰਾ ਕਿਤੇ ਕਿਤੇ ਮੁੱਲ ਦਾ ਪਾਣੀ ਆ। ਮੁੱਲ ਵੀ ਕੰਦਿਆ ਪਾਣੀ।
ਪਾਣੀ ਨੀ ਮੁੱਲ ਦਾ, ਮੈਂ ਤੇ ਥੱਕ ਜਾਂਦੀ ਆ ਨਾ ਕਰਦੀ।
ਕਿਤੇ ਨੀ ਤੂੰ ਥੱਕ ਜਾਂਦੀ, ਕਿਤੇ ਨੀ ਲਿੱਸੀ ਹੋ ਚੱਲੀ ਤੂੰ। ਨਾ ਕਰੋ ਨਿਆਣਿਆਂ।
ਨਾਲੇ ਕੰਮ ਕਰੀਦਾ ਵਾ, ਨਾਲੇ ਏਦਾਂ ਕਰਦੀਆਂ, ਨਾਲੇ ਨਿਆਣਿਆਂ ਨੂੰ ਘਲਾ ਘਲਾ ਤੇ ਸਾਰਾ ਥਾਂ ਦੁਬਾਰਾ ਲਬੇੜੀ ਜਾਂਦੇ। ਜੇ ਕਹੋ ਤੇ ਫਿਰ ਆਖੂਗੀ ਸਾਡੇ ਨਿਆਣਿਆਂ ਨੂੰ ਕਹਿੰਦੀ ਆ ਇਹ।
ਦੀਦੀ ਕਿੱਥੇ ਕਰਦੀ ਮੰਮਾ? ਆਪਣੇ ਨਿੱਕੀ ਚੀਜ਼ ਕਰਦੀ ਮੈਂ ਵੀ ਕਰ। ਲੈ ਮੈਂ ਨਾ ਨਹਾ ਧੋ ਤੇ ਲਿਆ, ਲਿਪਸਟਿਕ ਲਿਪਸਟਿਕ ਲਾਵਾਂ ਵਧੀਆ ਜੀ। ਚੱਲ ਲਿਪਸਟਿਕਾਂ ਹੀ ਬੜੀਆਂ ਵਾ, ਪਤਾ ਨਹੀਂ ਲੱਗਦਾ ਕਿਹੜੀ ਲਾਵਾਂ। ਰੈੱਡ ਕਲਰ ਦੀ ਲਾਉਣੀ ਅੱਜ। ਹਾਏ, ਅੱਗੇ ਨੂੰ ਚਿੱਟੀ ਹੋ ਗਈ ਵੇਖ ਲਾ ਅੰਦਰ ਰਹਿ ਰਹਿ ਕੇ ਏਸੀ ਵਾਲੇ ਕਮਰੇ 'ਚ। ਮੇਰਾ ਇਰਾਦਾ ਹੈ ਅੱਜ ਘੁੰਮਣ ਫਿਰਨ ਜਾਣ ਦਾ ਬਾਹਰ, ਕੋਈ ਬਿੰਦੀ ਬੁੰਦੀ ਲਾ ਲਈਏ, ਚੱਲੀਏ ਘੁੰਮਣ ਫਿਰਨ। ਮੈਡਮ ਹੈਗੀ ਤਾਂ ਹੈ ਘਰੇ, ਕੰਮ ਕਰ ਲੂਗੀ ਆਪੇ ਹੀ। ਆਪੇ ਦੋਵੇਂ ਜਣੀਆਂ ਕੰਮ ਕਰ ਲੈਣਗੀਆਂ। ਮੈਂ ਜਾਂਦੀ ਹਾਂ, ਐਕਟਿਵਾ ਲੈ ਜਾਂਦੀ ਬਾਹਰ। ਚਲ ਗਰਮੀ 'ਚ ਇੰਨਾ ਹੀ ਵਧੀਆ, ਜ਼ਿਆਦਾ ਕੋਈ ਤਾਂ ਨਾ ਫਿਰ ਬੇਕਾਰ ਜਿਹਾ ਹੋ ਜਾਂਦਾ। ਚਲ।
ਹੁਣ ਸੋਹਣੀ ਲੱਗਣ ਦੀ। ਚਲ ਮੈਂ ਜਾਵਾਂ ਬਾਹਰ, ਜਾਨੀ ਘੁੰਮਣ ਫਿਰਨ।
ਤਿਆਰ ਹੋਣ ਦੀ ਕਿਤੇ ਪਾਸੇ ਹੋਊਗੀ, ਮੈਂ ਵੀ ਏਦਾਂ ਤਿਆਰ ਹੋ ਕੇ ਵੇਖੂੰਗੀ ਨਾ ਭਲਾ ਮੈਂ ਕਿੱਦਾਂ ਦੀ ਲੱਗਦੀ। ਮੈਨੂੰ ਕਦੀ ਕੁਛ ਲਾਉਣ ਪਾਉਣ ਹੀ ਨਹੀਂ ਦਿੰਦੀਆਂ ਇਹ। ਇਹ ਕਿੰਨੀ ਸੋਹਣੀ ਭਾਬੀ ਲਿਪਸਟਿਕ ਲਾਉਣ ਡਈ, ਮੈਂ ਲਾਊਂ ਜਦੋਂ ਬਾਹਰ ਗਈ।
ਜਾਵਾਂ ਪਾਣੀ ਠੰਡਾ ਪੀਵਾਂ, ਗਰਮੀ ਬੜੀ ਲੱਗਣ ਦੀ ਅੰਦਰ ਤੇ ਅੱਜ ਲਾਈਟ ਨਹੀਂ ਆਉਂਦੀ। ਕਰਮੋ, ਇੱਥੇ ਕੀ ਕਰਨ ਦੀ ਲੱਗੀ ਨਾਲ?
ਹਾਂਜੀ। ਕੁਛ ਨਹੀਂ, ਮੈਂ ਐਵੇਂ ਲੀੜੇ ਰੱਖਣ ਆਈ ਜੇ ਜੋੜੇ ਸੀਗੇ।
ਪਾਣੀ ਲਿਆ ਠੰਡਾ ਘੁੱਟ। ਇੱਧਰ ਬਹਿਨੇ, ਇੱਧਰ ਤੇ ਏਸੀ ਆਨ ਹੋਣਾ, ਇੱਧਰ ਤੇ ਬਹੁਤ ਗਰਮੀ ਹੈ। ਇੱਧਰ ਲੈ ਕੇ ਆ ਪਾਣੀ ਠੰਡਾ ਲੈ ਕੇ ਆਵੀਂ, ਤੱਤਾ ਨਾ ਲੈ ਆਵੀਂ।
ਠੀਕ ਆ।
ਤੇ ਲਾਈਟਾਂ ਔਨ ਕਰ ਦਿਆ ਕਰ।
ਦੱਸ ਪਾਣੀ ਵੀ ਨਹੀਂ ਫੜ ਕੇ ਪੀ ਸਕਦੀਆਂ।
ਆ ਲਾਈਟ ਨਹੀਂ ਜਗਦੀ, ਬਲਬ ਖਰਾਬ ਹੋਇਆ? ਦੱਸ ਨਹੀਂ ਸਕਦੀ ਸੀ?
ਨਹੀਂ ਨਹੀਂ, ਆਪਾਂ ਉਧਰੋਂ ਸੁੱਚ ਚ ਚੱਲਣਾ ਜੇ, ਇੱਧਰ ਨਹੀਂ ਚੱਲਦਾ।
ਤੂੰ ਪੁੱਠੇ ਬੰਨੇ ਬਲਬ ਲਵਾਇਆ ਕਰ ਇਹਨਾਂ ਦੇ, ਚੰਗਾ।
ਲੈ ਬਲਬ ਤੁਸੀਂ ਲਾਉਣੇ ਕਿ ਮੈਂ ਲਾਉਣੇ?
ਕੋਈ ਚੱਜ ਦੀ ਰਾਏ ਦੇ ਦਿਆ ਕਰ, ਜੇ ਮਾੜੀ ਚੰਗੀ ਨਹੀਂ ਦੇਣੀ। ਵਾਹ,
ਮੇਰੀ ਤਾਂ ਤੁਹਾਨੂੰ ਗੱਲ ਨਹੀਂ ਚੰਗੀ ਲੱਗਦੀ ਤੇ ਰਾਇ ਕਿੱਥੋਂ ਲੱਗਣੀ?
ਬਹੁਤੀਆਂ ਗੱਲਾਂ ਨਾ ਕਰਿਆ ਕਰ, ਜ਼ਬਾਨ ਨਾ ਲੜਾਇਆ ਕਰ ਗਾੜੀਆਂ। ਕੋਈ ਕੰਮ ਧੰਦਾ ਕਰ ਲਾ, ਝਾਟਾ ਜਿਹਾ ਖਿਲਾਰ ਕੇ ਤੁਰੀ ਫਿਰਦੀ ਇੱਧਰ ਉੱਧਰ। ਇਹ ਗੱਲ ਸੁਣ ਮੇਰੀ, ਇੱਧਰ ਆਂਦਾ ਵਾ ਨਿਕਲ ਵੀ ਗਈ।
ਹਾਂਜੀ।
ਮੈਂ ਚੱਲੀ ਬਾਹਰ ਐਕਟਿਵਾ ਤੇ, ਨਿਆਣੇ ਦੇ ਕੱਪੜੇ ਲੈਣ ਚੱਲੀ ਗਰਮੀਆਂ ਵਾਲੇ।
ਹਾਂਜੀ। ਹਾਂਜੀ।
ਨਿਆਣੇ ਦਾ ਧਿਆਨ ਰੱਖੀ।
ਮੇਰਾ ਵੀ ਫਿਰ ਸੂਟ ਲਈ ਆਇਓ ਇੱਕ।
ਤੈਨੂੰ ਤੇ ਐਵੇਂ ਦੱਸ ਜਾਈਦਾ ਦਾ ਤੈਨੂੰ ਆਪਣੇ ਸੂਟ ਦੀ ਪੈ ਜਾਂਦੀ। ਜੇ ਪੈਸੇ ਬਚਣਗੇ ਤੇ ਲੈ ਆਉਂਗੀ, ਠੀਕ ਹੈ ਨਾ?
ਤੇ ਮੈਂ ਤੇ ਮੈਂ ਤੇ ਕਿੰਨੇ ਦਿਨ ਹੋ ਗਏ ਤੁਹਾਡੇ ਤੋਂ ਮੰਗਣ ਡਈ, ਤੁਸੀਂ ਲਿਆ ਕੇ ਦੂਜੀ ਭਾਬੀ ਨੂੰ ਵੀ ਕਿਹਾ, ਉਹ ਵੀ ਨਹੀਂ ਲਿਆ ਕੇ ਦਿੰਦੀ ਗੀ।
ਜਿਹਨੂੰ ਕਿਹਾ ਸੀ ਨਾ ਉਹ ਆਪੇ ਲੈ ਆਊਗੀ, ਮੇਰੇ ਕੋਲ ਨੀ ਇੰਨੇ ਪੈਸੇ ਹੈਗੇ।
ਉਹ ਵੀ ਗੱਲਾਂ 'ਚ ਹੀ ਸਾਰ ਛੱਡਦੀ ਤੇ ਤੁਸੀਂ ਵੀ ਗੱਲਾਂ 'ਚ ਹੀ।
ਕਿਹਾ ਤਾਂ ਹੈਗਾ ਤੈਨੂੰ, ਆਪੇ ਲਿਆ ਦੂਗੀ ਉਹ। ਮੇਰੇ ਕੋਲ ਤੇ ਮਹਾ ਉਹਨੇ ਕੀ ਨਿਆਣਿਆਂ ਦੇ ਕੱਪੜੇ ਜੋਗੇ।
ਤੇ ਲੋੜ ਤੇ ਹੋਣ ਆ ਤੇ ਗਰਮੀ ਆ ਤੇ ਮੁੜ ਕੇ ਮੈਂ ਕੀ ਕਰਨਾ ਵਾ?
ਲਿਆ ਦੂਗੀ ਉਹ, ਤੈਨੂੰ ਕਹਿਣ ਤੇ ਦੇਈ, ਮੈਨੂੰ ਕਹਿਣ ਦੇਈ ਕੱਲ ਲਿਆ ਕੇ ਦੇਣਾ ਤੈਨੂੰ, ਆਪੇ ਉਹ ਲਿਆ ਦੂਗੀ। ਮੇਰੇ ਕੋਲ ਤੇ ਨਿਆਣੇ ਜੋਗੇ ਹੀ ਆ ਮਹਾ ਪੈਸੇ ਥੋੜੇ ਜਿਹੇ ਹੀ ਦਿੱਤੇ ਉਹਨਾਂ ਨੇ। ਤੇ ਮੈਂ ਚੱਲੀ ਆ ਤੇ ਨਿਆਣਿਆਂ ਦਾ ਧਿਆਨ ਰੱਖੀ ਚੰਗਾ ਦੋਵਾਂ ਦਾ।
ਤੁਸੀਂ ਵੀਰ ਨੂੰ ਕਹਿ ਪੈਸੇ ਉਹਨੇ ਦੇ ਦੇਣੇ ਮੇਰੇ ਸੂਟ ਜੋਗੇ, ਮੇਰਾ ਸੂਟ ਲਈ ਜੇ।
ਉਹਨੂੰ ਨਾ ਕੋਈ ਗੱਲ ਕਵੀਂ, ਉਹਨੇ ਤੇ ਤੈਨੂੰ ਅੱਗੇ ਬੜੀ ਬੜੀ ਭੂਏ ਚੜਾਇਆ ਵਾ। ਸੌ ਮੰਗਦੀ ਦੋ ਸੌ ਫੜਾ ਦਿੰਦਾ ਤੈਨੂੰ, ਦਵਾ ਦਵ ਲਾਟੋ ਬਣਾਇਆ ਤੈਨੂੰ ਉਹਨਾਂ ਨੇ। ਮੈਂ ਆਪੇ ਦੇ ਦੂੰਗੀ, ਲਿਆ ਦੂੰਗੀ ਤੈਨੂੰ ਪੰਜ ਛੇ ਸੌ ਵਾਲਾ ਸੂਟ।
ਚੰਗਾ, ਮੈਂ ਚੁੱਪ ਕੰਮ ਕਰ ਲਗੇ।
ਮੈਂ ਤਾਲੂ ਤੇ ਖਲੋਤੀ ਹੁਣ ਜਾ।
ਕੀ ਨਿੱਕੀ ਨਿੱਕੀ ਗੱਲ ਤੇ ਟੋਕਦੀਆਂ ਰਹਿੰਦੀਆਂ।
ਲੈ ਮੈਂ ਜਾ।
ਭਾਬੀ ਚਲ ਗਈ ਲੱਗਦਾ। ਮੈਂ ਥੋੜਾ ਸਮਾਨ ਲਾ ਕੇ ਨਾ ਵੇਖਾਂ ਮੈਂ ਭਲਾ ਕਿੱਦਾਂ ਦੀ ਲੱਗਦੀ। ਓਦਾਂ ਤੇ ਕੁਛ ਨਹੀਂ ਲਾਉਣ ਦਿੰਦੀਆਂ। ਵਾਹ ਵਾਹ ਗਈ, ਮੈਂ ਲਾਉਣੀ ਕੁਛ। ਪਤਾ ਨਹੀਂ ਕਿੰਨਾ ਹੀ ਸਮਾਨ ਆ ਭਾਬੀ ਕੋਲ ਵੀ, ਕਿੰਨੀਆਂ ਲਿਪਸਟਿਕਾਂ, ਕਿੰਨਾ ਹੀ ਸਮਾਨ ਲਿਆ ਲਿਆ ਰੱਖਦੀ। ਤੇ ਜੇ ਮੈਂ ਇੱਕ ਸੂਟ ਮੰਗਦੀ ਆ ਤੇ ਇਹਨਾਂ ਨੂੰ ਮੌਤ ਹੀ ਪੈ ਜਾਂਦੀ ਦੋਵਾਂ ਜਾਣੀਆਂ ਨੂੰ। ਕਿੰਨੀਆਂ ਕਰੀਮਾਂ ਤੇ ਪਾਊਡਰ, ਪਤਾ ਨਹੀਂ ਕਿਹੜੀ ਲਾਈ ਸੀ ਭਾਬੀ ਨੇ ਲਿਪਸਟਿਕ। ਆਹ ਤਾਂ ਡਾਰਕ ਜੀ ਬੜੀ ਆ, ਆਹ ਲਾਉਣੀ ਆ। ਕਿੱਦਾਂ ਦੀ ਲੱਗਦੀ ਭਲਾ ਮੈਂ।
ਹੂੰ, ਕਿੱਡੀ ਸੋਹਣੀ ਲੱਗਣ ਡਈ ਮੈਂ। ਮੈਨੂੰ ਲਾਉਣ ਪਾਉਣ ਨਹੀਂ ਦਿੰਦੀਆਂ, ਜੇ ਲਾਉਣ ਪਾਉਣ ਦੇਣ ਤੇ ਵੇਖ ਮੈਂ ਕਿੱਡੀ ਸੋਹਣੀ ਲੱਗਾ। ਇੱਥੇ ਬਿੰਦੀ ਵੀ ਭਾਬੀ ਨੇ ਲਾਈ ਸੀ। ਹੂੰ, ਕਿੱਡੀ ਸੋਹਣੀ ਲੱਗਣ ਡਈ ਮੇਰੀ, ਵੇਖ ਕਿੰਨੀ ਸੋਹਣੀ।
ਮੈਂ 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 ਘਰੋਂ ਚੱਲ ਗਈ ਤੇ ਤੂੰ ਮੇਰੇ ਅਲਮਾਰੀਆਂ ਖੋਲਣ ਡਈ ਆ। ਨੀ ਮੈਡਮ, ਇਹ ਕੀ ਕਰਨ ਡਈ ਆ? ਜਦੋਂ ਮੈਂ ਘਰੋਂ ਚੱਲ ਜਾਂਦੀ ਤੇ ਤੂੰ ਮੇਰੇ ਉਹਦੇ ਅਲਮਾਰੀਆਂ ਖੋਲਦੀ ਨਹੀਂ। ਤੂੰ ਨਾਲ ਨਿਆਣੀ ਨੂੰ ਵੀ ਲਾਇਆ।
ਨਹੀਂ ਮੈਂ ਨਹੀਂ ਮੈਂ ਉਹ
ਇੰਨਾ ਮਹਿੰਗਾ ਮੇਰਾ ਮੇਕਅਪ ਦਾ ਸਮਾਨ ਤੂੰ ਖਰਾਬ ਕਰੀ ਜਾਣ ਡਈ ਆਂ।
ਨਹੀਂ
ਦੀਦੀ, ਇਹ ਝਾਟਾ ਜਿਹਾ ਖੋਹ ਦੇਣਾ ਮੈਂ ਕਿਸੇ ਦਿਨ ਇਹਦਾ।
ਕੀ ਗੱਲ ਹੋ ਗਈ?
ਆਹ ਵੇਖ ਲਾ, ਇੰਨਾ ਮਹਿੰਗਾ ਮੇਰਾ ਮੇਕਅਪ ਦਾ ਸਮਾਨ ਤੇ ਲੋਰੀਅਲ ਦਾ, ਤੇ ਕੀ ਕਰਨ ਡਈ ਚੱਕ ਨਾਲ ਨਿਆਣੀ ਨੂੰ ਵੀ ਕੁੜੀ ਨੂੰ ਵੀ ਲਾਇਆ ਇਹਨੇ। ਮੁੜ ਕੇ ਆਖਦੇ ਨਹੀਂ ਇਹਨੂੰ ਗੁੱਸੇ ਹੁੰਦੀ ਹੈ।
ਹਾਂ ਕਰਮੋ, ਇਹ ਕੀ ਕੀਤਾ ਤੂੰ?
ਨਹੀਂ ਭਾ ਓਦਾਂ ਹੀ ਭਾਬੀ, ਮੈਂ ਥੋੜੀ ਜਿਹੀ ਲਾ ਕੇ ਵੇਖਣ ਡਈ, ਮੈਂ ਮੈਂ ਕਿੱਦਾਂ ਦੀ ਲੱਗਦੀ ਆ।
ਇਹ ਵੇਲਾ ਲਿਪਸਟਿਕਾਂ ਲਾ ਲਾ ਵੇਂਦੀ, ਤੂੰ ਉਹ ਦੱਸ ਨਹੀਂ ਬੜੀ ਚੰਗੀ ਹੈ।
ਚੱਲ ਪ੍ਰੀਤ, ਚੱਲ ਤੂੰ ਮਾਰੇ ਹੀ ਉਹਨੂੰ, ਰੋਂਦਾ ਹੀ।
ਮਾਰਿਆ ਨਹੀਂ ਮੈਨੂੰ, ਮਾੜਾ ਜਿਹਾ ਹੱਥ ਹੀ ਲਾਇਆ, ਮਾਰਿਆ ਇਹਨੂੰ, ਇਹਦੇ ਓਦਾਂ ਹੀ ਅੱਥਰੂ ਮੂੰਹ ਤੇ ਰਹਿੰਦੇ ਇਹਦੇ।
ਤੇ ਮਾਰਿਆ ਤੈਨੂੰ?
ਰਸੋਈ 'ਚ ਕੰਮ ਕਰ।
ਚੱਲ ਚੁੱਪ ਕਰ ਕਰ ਉਹਨੂੰ ਰੋਈ ਜਾਂਦੀ ਆ।
ਮੈਂ ਕੁੜੀ ਨੂੰ ਸਾਂਭ ਤੇ ਆਉਂਦਿਆਂ ਨੂੰ ਵੇਖ ਲਾ ਕੁੜੀ ਨੂੰ ਨਾਲ ਲਾ ਕੇ ਤੇ ਬੈਠੀ ਆ।
ਕੀ ਕਰਨ ਕੀ ਦਈ ਸੀਗੀ?
ਵੇਲਾ ਬੁੱਲ ਰੰਗੇ ਤੇ ਮੂੰਹ ਤਾਂ ਕਰਕੇ ਵੇਖ ਤੇ ਲਿਪਸਟਿਕਾਂ ਲਾਉਂਦੇ ਹੀ ਆਉਂਦਿਆਂ ਨੂੰ।
ਆਹ ਕਰਮੋ ਨਾ ਜਾਂ ਥੱਪ ਲੈਣੀ, ਮੂੰਹ ਤੇ ਨਾ ਲਾਇਆ ਕਰ। ਇਹ ਕੀ ਕੰਮ ਕਰਦੀ ਨੀ ਤੂੰ? ਇਹ ਤਾਂ ਥੋੜੀ ਕਰਦੀ ਹੁੰਦੀ ਆ ਜਵਾਨ ਧੀਆਂ। ਤੈਨੂੰ ਮੇਕਅਪ ਕੀ ਸਹੁਰੇ ਕੱਲਣਾ ਮੇਕਅਪ ਹੀ ਲਾਉਣਾ ਤੂੰ।
ਇਹਨੂੰ ਲੈ ਜਾਣੀ ਤੇ ਮੇਰੇ ਕੋਲ ਐਵੇਂ ਛਿੱਤਰ ਛੁੱਤਰ ਖਾ ਲੂਗੀ, ਮੈਨੂੰ ਗਰਮ ਗੁੱਸਾ ਬੜਾ ਚੜਨ ਡਿਆ।
ਚੱਲ ਤੂੰ ਵੀ ਬਾਹਲਾ ਪ੍ਰੀਤ ਨਾ ਦਵਾ ਲਿਆ ਕਰ, ਬਾਅਦ ਚੋਂ ਆਖਣਗੇ ਇੱਥੇ ਲੋਕਾਂ ਨੂੰ ਸੁਣਦਾ ਹੋਣਾ ਵਾ ਤੇ ਆਖਣਗੇ ਕਿ ਕਿੰਨਾ ਕੁੜੀ ਤੇ ਅਤਿਆਚਾਰ ਕਰਦੇ ਆ।
ਮੈਂ ਜਾਣ ਕੇ ਤੈਨੂੰ ਦੱਸ, ਤੂੰ ਆਪੇ ਦੱਸ ਦੇ, ਮੈਂ ਜਾਣ ਕੇ ਨਹੀਂ। ਵੇਖ ਲੈ ਲਿਪਸਟਿਕਾਂ ਲਾਉਂਦੇ ਉੱਤੋਂ ਫੜੀ ਮੈਂ।
ਏਦਾਂ ਕਰ ਕਰਮੋ, ਚੱਲ ਚੁੱਪ ਕਰ, ਰੋ ਨਾ ਹੈਂ।
ਇਹਨੂੰ ਲੈ ਜਾ, ਮੈਨੂੰ ਗੁੱਸਾ ਬੜਾ ਚੜਨ ਦੇ ਤੇ ਤੇ ਮੈਂ ਜੂੰਡੇ ਜੇ ਖੋਲ ਨਹੀਂ ਇਹਦੇ ਕਿਸੇ ਦਿਨ।
ਨਾ ਕਰਿਆ ਕਰ ਪ੍ਰੀਤ, ਇੰਨਾ ਨਾ ਮਾਰਿਆ ਕਰ, ਅਤਿਆਚਾਰ ਨਹੀਂ। ਬਾਅਦ ਚ ਉਹਨਾਂ ਆਖਣਾ ਵਾ ਕੁੜੀ ਨੂੰ ਮਾਰਦੀਆਂ, ਸਾਰੇ ਅੱਗੇ ਗੁਆਂਢ ਗੱਲਾਂ ਕਰਦੇ ਆ।
ਇਹਨੂੰ ਲੈ ਜਾ, ਮੈਨੂੰ ਗੁੱਸਾ ਬੜਾ ਚੜਨ ਦੇ। ਮੇਰੇ ਵੇਲੇ ਮਹਿੰਗੀ ਭਾਅ ਦੀ ਲਿਪਸਟਿਕ ਇਹਨੇ ਖਰਾਬ ਕਰਤੀ।
ਚੱਲ ਭੋਲਾ ਲਿਪਸਟਿਕ ਲਾ ਲਈ, ਫਿਰ ਕੀ ਹੋ ਗਿਆ? ਮੈਂ ਤੈਨੂੰ ਲਿਆ ਦੂੰ, ਨਵੀਂ ਲੈ ਆਵਾਂਗੀ ਆਪਾਂ।
ਨਹੀਂ, ਮੈਂ ਨਹੀਂ ਲੈਣੀ ਨਵੀਂ, ਉਹਦੇ ਨਾਲ ਦੀ ਲਿਪਸਟਿਕ ਨਹੀਂ ਮਿਲਦੀ ਛੇਤੀ ਕਿਤੇ ਕਿਤੇ।
ਚੱਲ ਥੋੜਾ ਜਿਹਾ ਵੀ ਘੱਟ ਕਰਿਆ ਕਰ, ਕੰਮ ਕਰਦੀ ਆ ਆਪਣੇ ਘਰ ਦਾ ਸਾਰਾ।
ਇਹਨੂੰ ਲੈ ਜਾ ਮੇਰੇ ਕਮਰੇ 'ਚ, ਮੇਰੇ ਕਮਰੇ 'ਚ ਬਾਹਰ ਲੈ ਜਾ ਇਹਨੂੰ, ਬਸ ਲੈ ਜਾ ਇਹਨੂੰ।
ਇੰਨਾ ਨਾ ਨਾ ਕਰਿਆ ਕਰ ਤੂੰ ਤੋ ਥੋੜਾ ਜਿਹਾ ਘੱਟ ਕਰਿਆ ਕਰ।
ਤੇ ਚੱਪਲ ਲਾ ਲੈਣੀ ਨਹੀਂ ਤੇ।
ਚੱਲ ਮੰਨਦੇ ਲਾ ਲਈ, ਉਹ ਤੋਂ ਗਲਤੀ ਹੋਈ। ਕਰਮ ਤੂੰ ਵੀ ਏਦਾਂ ਨਾ ਕਰਿਆ ਕਰ, ਮੈਂ ਤੈਨੂੰ ਬੜੀ ਵਾਰ ਆਖਿਆ ਵਾ ਵੀ ਇਹ ਕੰਮ ਨਾ ਕਰਿਆ ਕਰ।
ਇਹਨੂੰ ਲਾਡੋ ਜੀ ਬਣਾ ਬਣਾ ਕੇ ਤੇ ਵਿਗਾੜੀ ਜਾਨੀ, ਤੂੰ ਵੀ ਨਾਲ ਰਲੀ ਉਹਨਾਂ ਦੇ।
ਹੈਂ ਨਾ ਮੈਂ ਉਹਨੂੰ ਲਾਡੋ ਕਿੱਥੋਂ ਬਣਾਉਂਦੀ? ਮੈਂ ਤੇ ਉਹ ਨਹੀਂ ਵੀ ਚੱਲ ਜ਼ਿਆਦਾ ਵੀ ਨਾ, ਚੱਲ ਕੰਮ ਕਰਦੀ ਨਿਆਣੀ ਸਾਰਾ। ਹੈਂ ਤੇ ਇਹਨੂੰ ਵੀ ਮੈਂ ਆਨੀ ਆ ਵੀ ਨਾ ਕਰਿਆ ਕਰ, ਨਾ ਕਰਿਆ ਵੀ।
ਕੰਮ ਕਰਦੀ ਲਿੱਸੀ ਹੋ ਗਈ ਕਿਤੇ ਕੰਮ ਕਰਦੀ ਆ।
ਮੈਂ ਹਜੇ ਕੱਲ ਫੰਡੇ ਦਾ ਮੀਡੀਆ ਖੋਲ ਕੇ ਲੱਗਦਾ ਫੇਰ ਕਰ ਲਿਆ ਸਟਾਈਲ। ਹੈਂ ਚੱਲ ਆ ਜਾ, ਚੱਲ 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 ਕੇ।
ਲੈ ਜਾ ਇਹਨੂੰ ਇੱਥੋਂ, ਚੱਲ ਕੇ ਰਸੋਈ 'ਚ ਕੰਮੇ ਡਾ ਇਹਨੂੰ। ਆ ਲੀੜੇ ਧੋਣ ਵਾਲੇ ਪਏ ਆ ਜੋੜੇ ਜਾ ਕੇ, ਧੋਣ ਵਾਲੇ ਉਹ ਵੀ ਧੋਵੇ ਨਾਲੇ।
ਚੱਲ ਮੈਂ ਤੈਨੂੰ ਕਿੰਨੀ ਵਾਰ ਆਖਿਆ ਵਾ ਵੀ ਨਾ ਕਰਿਆ ਕਰ ਏਦਾਂ, ਨਾ ਕਰਿਆ ਕਰ, ਉਹਦਾ ਬਸ ਸੁਭਾਅ ਨਹੀਂ ਚੰਗਾ। ਹੈ ਤੇ ਤੂੰ ਵੀ ਨੀ ਆਖੇ ਲੱਗਦੀ। ਹੁਣ ਚੰਗੀ ਰਹੀ ਅਸੀਂ ਖਾ ਲਈਆਂ, ਉਹ ਤਾਂ ਤੂੰ ਵੀ ਨੀ ਸੂਤ ਆਉਂਦੀ। ਇਸ ਕੰਮ ਦੇਖਿਆ ਕਰ ਜਿਹੜਾ ਤੇਰਾ ਕਰਨ ਵਾਲਾ ਵਾ, ਥੋੜਾ ਬਹੁਤਾ ਕੰਮ ਕਰ ਲਿਆ ਕਰ। ਤੂੰ ਕਾਹਤੋਂ ਲਾਈ ਲਿਪਸਟਿਕ?
ਮੈਂ ਓਦਾਂ ਹੀ ਨਾਲ ਹੀ ਮੈਂ ਭਾਬੀ ਲਾਉਂਦੀ, ਮੈਂ ਲਾ ਕੇ ਵੇਖਨੀ ਕਿੱਦਾਂ ਦੀ ਲੱਗਦੀ।
ਲੈ ਤੈਨੂੰ ਆਖਰ ਆਈ ਫਿਰ ਤੈਨੂੰ ਮੈਂ ਕਿੰਨੀ ਵਾਰ ਆਖਿਆ ਵੀ ਨਹੀਂ ਲਾਈ, ਏਦਾਂ ਨਾ ਕਰਿਆ ਕਰ। ਤੇ ਤੈਨੂੰ ਪਤਾ ਤਾਂ ਹੈਗਾ ਜੇ ਮੈਂ ਨਾ ਹੁੰਦੀ ਇੱਥੇ ਤਾਂ ਫਿਰ ਤੈਨੂੰ ਉਹਨੇ ਕੱਟ ਕੋਟ ਕੋਟ ਦੁੰਬਾ ਬਣਾ ਦੇਣਾ ਸੀ।
ਤੇ
ਹੈਂ ਚੱਲ ਛੱਡ, ਰੋ ਨਾ ਹੁਣ, ਕਰ ਕੰਮ, ਪਾਣੀ ਪੀ ਘੁੱਟ ਤੇ ਚੱਲ ਕਰ, ਆਵਾਜ਼ ਸਿੱਧੇ ਕਰ। ਆ ਲੱਗਦਾ ਵਾਵਾ ਵਾਲ ਕੁੱਟੇ ਆ, ਵਾਵਾ ਕੁੱਟਿਆ ਵਾ ਤੇ ਮੈਂ ਪੁੱਛਦੀ, ਚੱਲ ਕੋਈ ਨੀ ਗਾ।
ਮਾਰਿਆ ਮੈਨੂੰ, ਮਾਰਿਆ ਮੈਨੂੰ ਕਿੰਨਾ ਹੀ ਉਹਨੇ ਮਾਰਿਆ।
ਚੱਲ ਕੋਈ ਨੀ, ਮੈਂ ਪੁੱਛਦੀ। ਤੂੰ ਵੀ ਨਾ ਨਾ ਕੰਮ ਪੁੱਠੇ ਸਿੱਧੇ ਕਰਿਆ ਕਰ, ਫਿਰ ਉਹ ਮੈਨੂੰ ਕਹਿ ਵੀ ਤੂੰ ਭੂਏ ਚੜਾਉਂਦੀ ਆ। ਹੁਣ ਤੂੰ ਨਾ ਕਰਿਆ ਕਰ, ਕੰਮ ਕਰ ਲੈ ਸਾਰਾ ਛੇਤੀ, ਉਹਨੇ ਫਿਰ ਕਿਤੇ ਜਾਣਾ ਸੀ।
ਮਾੜਾ ਜਿਹਾ ਕੁਛ ਲਾ ਲਿਆ ਤੇ ਕਿੱਦਾਂ ਭੁ- ਭੁੜਕਦੀ ਆਈ, ਕਿੰਨਾ ਮੈਨੂੰ ਮਾਰਿਆ। ਅੱਜ ਮੇਰੀ ਮੰਮੀ ਹੁੰਦੀ ਤੇ ਨਾਲੇ ਮੈਨੂੰ ਹੱਥ ਲਾ ਲੈਂਦੀ ਇਹ ਚੰਗੀ ਤਰ੍ਹਾਂ ਹੀ। ਫਾਇਦਾ ਚੁੱਕਦੀ। ਮੈਂ ਅੱਜ ਦੱਸੂ ਆਪਣੇ ਵੀਰ ਨੂੰ, ਸਾਰਾ ਕੁਝ ਦੱਸੂ। ਮੈਂ ਅੱਗੇ ਕਦੀ ਨਹੀਂ ਦੱਸਿਆ ਵੀ ਚੱਲ ਇਹਨੂੰ ਗੁੱਸੇ ਹੋਊਗਾ, ਇਹਨੂੰ ਮਾਰੂਗਾ, ਪਰ ਮੈਂ ਅੱਜ ਆਪਣੇ ਵੀਰ ਨੂੰ ਸਾਰਾ ਕੁਝ ਦੱਸ ਦੇਣਾ, ਮੇਰੇ ਨਾਲ ਇਦਾਂ ਕਰਦੀ, ਇਦਾਂ ਨਹੀਂ ਕਰਦੀ। ਸਾਰਾ ਦੱਸੂ ਮੈਂ ਆਪਣੇ ਵੀਰ ਨੂੰ ਅੱਜ।